ਲੋ ਟਨਲ ਦੀ ਤਿਆਰੀ ਚੱਲ ਰਹੀ ਹੈ ਜੀ ਉੱਧਰ ਤਰਪਾਲਾਂ ਪਾਉਣ ਦੀ। ਤੇ ਇੱਧਰ ਪਹਿਲਾਂ ਇਰੀਗੇਸ਼ਨ ਹੋ ਰਹੀ ਹੈ, ਨਰਸਰੀ ਵਾਲੇ ਬੈੱਡ ਆ, ਇਹ ਫੁਹਾਰੇ ਚੱਲਦੇ ਆ ਜੀ। ਤੁਸੀਂ ਦੇਖੋ, ਫੁਹਾਰਿਆਂ ਦੇ ਨਾਲ ਹਲਕੀ ਹਲਕੀ ਮਾਤਰਾ 'ਚ ਪਾਣੀ ਆ ਰਿਹਾ ਉੱਪਰ। ਤੇ ਇਸ ਤੋਂ ਬਾਅਦ ਉੱਧਰ ਤਾਰਾਂ ਲੱਗੀਆਂ, ਮੈਂ ਤੁਹਾਨੂੰ ਦਿਖਾਉਣਾ, ਕਿਉਂਕਿ ਇੱਧਰ ਪਾਣੀ ਚੱਲਦਾ ਜੀ। ਤੇ ਇਹ ਦੇਖੋ ਜੀ, ਇਹ ਫਾਈਬਰ ਦੀਆਂ ਤਾਰਾਂ ਲੱਗੀਆਂ, ਇਸ ਤਰ੍ਹਾਂ ਕ੍ਰਾਸ ਕਰ ਦਿੰਦੇ ਅਸੀਂ ਸਾਈਡਾਂ ਤੋਂ। ਫਿਰ ਨਾ ਜੇ ਕ੍ਰਾਸ ਨਹੀਂ ਕਰਦੇ ਤਾਂ ਲਿਫਾਫਾ ਝੁਕ ਜਾਂਦਾ ਹੈ ਜੀ। ਤੇ ਉਧਰ ਦੇਖਿਓ ਤੁਸੀਂ, ਲਿਫਾਫਾ ਨਾ ਝੁਕਦਾ ਨਹੀਂ, ਮੈਂ ਤੁਹਾਨੂੰ ਨੇੜੇ ਖੜ੍ਹ ਕੇ ਦਿਖਾਊਂਗਾ। ਇਸ ਵਾਰ ਅਸੀਂ ਵਾਇਆ ਵੀ ਥੋੜ੍ਹਾ ਜਿਹਾ ਘੱਟ ਰੱਖਿਆ ਜੀ। ਅਸੀਂ ਜੇ ਪੂਰਾ ਕਿੱਲੇ ਦਾ ਲੰਬਾ ਵਾਇਆ ਰੱਖਦੇ ਹਾਂ ਤਾਂ ਉਹ 'ਚ ਵੀ ਸਾਨੂੰ ਥੋੜ੍ਹੀ ਜਿਹੀ ਸਮੱਸਿਆ ਆਉਂਦੀ ਸੀ। ਇੱਧਰ ਛੋਟੇ ਛੋਟੇ ਖੱਡੇ ਮਾਰੇ ਆ ਲਿਫਾਫਾ ਦੱਬਣ ਲਈ। ਤੇ ਇਹ ਵਾਲੇ ਜਿਹੜੇ ਫਾਈਬਰ ਦੇ ਰਿੰਗ ਲੱਗੇ ਆ ਜੀ, ਸਾਰੇ ਸਾਰੇ ਇੱਕ ਪੂਰੀ ਕਿੱਲੇ ਦੀ ਲੰਬੀ ਲਾਈਨ ਦੇ ਵਿੱਚ 27 ਰਿੰਗ ਲਾਉਂਦੇ ਆ ਜੀ ਅਸੀਂ। 26-27 ਰਿੰਗ ਸਾਡੇ ਇੱਕ ਲਾਈਨ ਦੇ ਵਿੱਚ ਲੱਗ ਜਾਂਦੇ ਆ। ਤੇ 13 ਆਹ ਵਾਲੇ ਫੁਹਾਰੇ ਚੱਲਦੇ ਆ ਜੀ, ਇਹ ਲਾਉਣੇ ਆ ਤਾਂ ਜਾਂ ਵੱਡੇ ਲਾਉਣੇ ਆ ਤਾਂ ਫਿਰ 6 ਫੁਹਾਰੇ ਲੱਗਦੇ ਆ ਜੀ ਇੱਕ ਲਾਈਨ ਦੇ ਵਿੱਚ ਕਿੱਲੇ ਦੀ ਲੰਬੀ ਦੇ ਵਿੱਚ। ਤੇ ਇਹ ਵਾਲਾ ਫੁਹਾਰਾ ਜਿਹੜਾ ਦੀ ਇਹਦਾ ਡਿਸਚਾਰਜ 1 ਘੰਟੇ ਦਾ 150 ਲੀਟਰ ਪਾਣੀ ਹੈ ਜੀ ਛੋਟੇ ਦਾ। ਤੇ ਜਿਹੜਾ ਵੱਡੇ ਵਾਲਾ ਉਹ 460 ਲੀਟਰ ਪਾਣੀ 1 ਘੰਟੇ 'ਚ ਕੱਢਦਾ ਜੀ ਇੱਕ ਫੁਹਾਰਾ। ਤੇ ਇਹ ਲੋ ਟਨਲ ਕਰ ਰਹੇ ਆ ਜੀ, ਲੋ ਟਨਲ ਇਹ ਨਰਸਰੀ ਦੀ ਬਿਜਾਈ ਇਸ ਏਰੀਏ 'ਚ ਸਾਰੇ 'ਚ ਕੀਤੀ ਹੈ ਜੀ। 1 ਏਕੜ ਆਪਣਾ ਇਹ ਨਰਸਰੀ ਵਾਲਾ, ਕਿਸੇ ਵੀ ਤਰ੍ਹਾਂ ਦੀ ਨਰਸਰੀ ਚਾਹੀਦੀ ਹੋਵੇ ਸਬਜ਼ੀਆਂ ਦੀ, ਪਨੀਰੀ ਦਾ, ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। 1 ਏਕੜ ਆਪਣਾ ਅੱਗੇ ਹੈ ਜੀ, ਇੱਕ ਉਹ ਤੀਜਾ ਏਕੜ ਉੱਧਰ ਹੈ ਜੀ, ਤੇ ਇੱਧਰ ਕੋਈ ਉੱਧਰ ਜਗ੍ਹਾ। ਇਹ ਸਾਰੀ ਨਰਸਰੀ ਸਬਜ਼ੀਆਂ ਦੀ ਨਰਸਰੀ ਹੈ ਜੀ। ਇੱਧਰ ਸ਼ਿਮਲਾ ਮਿਰਚ ਇੰਦਰਾ ਆ ਗਈ ਹੈ ਜੀ, ਅੱਗੇ ਸਾਹਿਬਾਂ ਆ ਗਈ, ਫਿਰ CH27 ਆ ਗਈ, ਫਿਰ ਬੈਂਗਣ ਆ ਗਿਆ। ਇਹ ਸਾਰੀਆਂ ਬਿਜਾਈਆਂ ਆਪਣੀਆਂ ਲਗਭਗ ਹੋ ਚੁੱਕੀਆਂ ਜੀ। ਹੁਣ ਲੋ ਟਨਲ ਕਰਕੇ ਇਹਨੂੰ ਚੰਗੀ ਤਰ੍ਹਾਂ ਟਾਈਟ ਕਰ ਦਾਂਗੇ ਤਾਂ ਕਿ ਜਰਮੀਨੇਸ਼ਨ ਵਧੀਆ ਪ੍ਰੋਪਰ ਤਰੀਕੇ ਨਾਲ ਹੋ ਸਕੇ। ਤੇ ਆਹ ਹੁਣ ਜਦੋਂ ਪੋਲੀਥੀਨ ਪਾਇਆ ਜੀ, ਸਾਡੇ ਪੋਲੀਥੀਨ ਪਾਉਣ ਵਾਲੇ ਸੱਜਣ, ਉਹਨਾਂ ਨੇ ਗਲਤੀ ਕੀਤੀ ਕਿਉਂਕਿ ਇਸ ਖੇਲ 'ਚ ਮੇਰੇ ਤੋਂ ਪਹਿਲਾਂ ਇਹਨਾਂ ਨੇ ਪਾਤਾ ਸੀ, ਹੁਣ ਮੈਂ ਦੱਸਿਆ ਇਹਨਾਂ ਨੂੰ। ਉਹ ਜਿਹੜੀ ਆਪਾਂ ਮਿੱਟੀ ਰੱਖੀ ਹੈ ਨਾ, ਮਿੱਟੀ ਸਿਰਫ ਆਪਾਂ ਉਸ ਜਗ੍ਹਾ 'ਤੇ ਰੱਖਣੀ ਹੁੰਦੀ ਜਿੱਥੇ ਰਿੰਗ ਲੱਗਾ ਜੀ। ਔਰ ਰਿੰਗ ਜਿੱਥੇ ਲੱਗਾ ਜੀ ਮਿੱਟੀ ਉੱਥੇ ਰੱਖਣੀ ਆ, ਦੂਜੀ ਜਗ੍ਹਾ 'ਤੇ ਮਿੱਟੀ ਨਹੀਂ ਰੱਖਣੀ। ਜੇ ਉੱਥੇ ਮਿੱਟੀ ਰੱਖਾਂਗੇ ਤਾਂ ਫਿਰ ਸਾਡਾ ਪੋਲੀਥੀਨ ਉੱਡੂਗਾ ਨਹੀਂ। ਤੇ ਇਹਨੂੰ ਚੰਗੀ ਤਰ੍ਹਾਂ ਕਵਰ ਕਰਨਾ ਪੈਣਾ ਜੀ, ਇਹਨੂੰ ਏਅਰ ਟਾਈਟ ਕਰਨਾ ਪੈਣਾ। ਇੱਧਰ ਦੇਖੋ, ਉੱਧਰ ਕਿੱਦਾਂ ਕੀਤਾ ਨਾ, ਉਹ ਵਾਲਾ ਪੋਲੀਥੀਨ ਜਿਹੜਾ ਬਿਲਕੁਲ ਸਹੀ ਪਿਆ ਜੀ। ਇਹ ਪਿਛਲੇ ਸਾਲ ਦੇ ਪੋਲੀਥੀਨ ਹੈ, ਉਹਦੇ ਕਰਕੇ ਥੋੜ੍ਹੀ ਜਿਹੀ ਸਮੱਸਿਆ ਆ ਸਕਦੀ। 6.5 ਫੁੱਟ ਚੌੜੇ ਆ ਇਹ, ਕਿਉਂਕਿ ਸਾਡੇ ਬੈੱਡ ਵੀ ਚੌੜੇ ਹੁੰਦੇ ਆ, ਇਹ ਤਾਰ ਵੀ 7 ਫੁੱਟ ਦੀ ਆ, ਤੇ ਉਹਦੇ ਕਾਰਨ ਥੋੜ੍ਹਾ ਬਹੁਤਾ ਫਲੈਕਚੁਏਟ ਹੋ ਜਾਂਦਾ ਜੀ। ਤੇ 2 ਤੋਂ 3 ਸਾਲ ਅਸੀਂ ਇਹ ਪੋਲੀਸ਼ੀਟਾਂ ਚਲਾ ਲੈਂਦੇ ਹਾਂ ਥੋੜ੍ਹੀਆਂ ਜਿਹੀਆਂ ਸੰਭਾਲ ਕੇ। ਤੇ ਵੈਸੇ ਤਾਂ ਇੱਕ ਸਾਲ 'ਚ ਪੋਲੀਸ਼ੀਟਾਂ ਕਈ ਮਿੱਤਰ ਬੇਲੀ ਖਰਾਬ ਕਰ ਲੈਂਦੇ ਆ, ਤੇ ਪਰ ਅਸੀਂ 2 ਤੋਂ 3 ਸਾਲ ਇਹ ਪੋਲੀਸ਼ੀਟਾਂ ਚਲਾ ਲੈਂਦੇ ਹਾਂ ਜੀ। ਤੇ ਹੁਣ ਇਹਨੂੰ ਜਿੱਥੇ ਕਿੱਥੇ ਰਿੰਗ ਲੱਗੇ ਆ ਜੀ, ਉੱਥੇ ਉੱਥੇ ਮਿੱਟੀ ਰੱਖਾਂਗੇ ਤਾਂ ਕਿਸੇ ਤਰੀਕੇ ਦੀ ਕੋਈ ਸਮੱਸਿਆ ਸਾਨੂੰ ਨਹੀਂ ਆਉਂਦੀ। ਇੱਧਰ ਦੇਖੋ ਜੀ, ਇਹ ਆਪਣੀ ਸਾਹਿਬਾਂ ਦੀ ਨਰਸਰੀ ਹੈ ਜੀ। ਇੱਥੇ ਲਗਭਗ 10 ਕੁ ਲੱਖ ਬੂਟਾ ਸਾਹਿਬਾਂ ਦਾ ਆਪਣੇ ਕੋਲ ਰੈਡੀ ਹੋਊਗਾ ਜੀ, ਤੇ ਕੋਈ 20 ਕੁ ਲੱਖ ਬੂਟਾ ਆਪਣੇ ਕੋਲ CH27 ਮਿਰਚ ਦਾ ਰੈਡੀ ਕਰਾਂਗੇ, ਤੇ ਕੋਈ 3 ਤੋਂ 5 ਲੱਖ ਬੂਟਾ ਜਿਹੜਾ ਆਪਣੇ ਕੋਲ ਸ਼ਿਮਲਾ ਮਿਰਚ ਦਾ ਰੈਡੀ ਹੋਊਗਾ ਜੀ। ਟਮਾਟਰ ਵੀ ਬਥੇਰਾ ਹੋਊਗਾ ਜੀ। ਕਿਸੇ ਵੀ ਤਰ੍ਹਾਂ ਦੀ ਨਰਸਰੀ ਤੁਸੀਂ ਰੈਡੀ ਕਰਨੀ ਹੋਵੇ, ਇਹ ਮੈਥਡ ਤੁਸੀਂ ਵਰਤ ਸਕਦੇ ਹੋ ਜੀ। ਹਲਕੀ ਮਾਤਰਾ 'ਚ ਪਾਣੀ ਲਾ ਕੇ ਉੱਪਰ ਲੋ ਟਨਲ ਕਰਕੇ ਇਸ ਤਰੀਕੇ ਨਾਲ ਤੁਸੀਂ ਤਿਆਰੀ ਕਰੋ, ਏਅਰ ਟਾਈਟ ਕਰ ਦਿਓ।